ਖਬਰ ਬਸ ਚੰਦ
ਪ੍ਰੋਪਰ ਮਾਰਕ ਕਰਕੇ ਜੀ ਰੀਜਨ ਨੂੰ, ਉਸ ਪਾਰਟ ਤੇ ਤੁਸੀਂ ਇਹ ਲੇਜ਼ਰ ਨੂੰ ਚਲਾ ਦੇਣਾ ਜੀ। ਜਦੋਂ ਸਾਡੇ ਕੋਲ ਮਰੀਜ਼ ਆਉਂਦਾ ਹੈ, ਉਹ ਵਿਚਾਰੇ ਦਰਦਾਂ ਨੂੰ ਲੈ ਕੇ ਅਪਸੈਟ ਹੋ ਕੇ ਆਉਂਦੇ ਆ। ਸਾਡਾ ਮੇਨ ਮੋਟਿਵ ਇਹ ਹੁੰਦਾ ਕਿ ਅਸੀਂ ਉਹਨਾਂ ਨੂੰ ਇਸ ਤੋਂ ਵੱਧ ਦਰਦ ਨਾ ਦਈਏ ਤੇ ਇਸ ਤੋਂ ਘਟਾਈਏ ਹੀ ਦਰਦ ਬਿਨਾਂ ਦਵਾਈਆਂ ਤੋਂ। ਹਰੀਆਂ ਨਾੜਾਂ ਜਿਵੇਂ ਆਪਾਂ ਕਹਿ ਦਿੰਦੇ ਆ ਜੀ, ਬਹੁਤ ਪੈਰਾਂ ਦੇ ਵਿੱਚ, ਐਂਕਲ ਜੁਆਇੰਟ ਤੇ ਗਿੱਟੇ ਤੇ ਬਣ ਜਾਂਦੀਆਂ ਜੀ, ਉਹਨਾਂ ਨੂੰ ਸਾਫ਼ ਕਰਨ ਦੇ ਵਿੱਚ ਬਹੁਤ ਮਦਦ ਦਿੰਦੀ ਹੈ ਜੀ। ਉਸ ਹਿਸਾਬ ਨਾਲ ਇਹਦੇ 'ਚ ਟਾਈਮਰ ਨੇ, ਨਾਲ ਤਿੰਨ ਮੋਡਸ ਨੇ ਜੀ, ਸਬ ਐਕਿਊਟ, ਐਕਿਊਟ ਤੇ ਕ੍ਰੋਨਿਕ। ਐਜ਼ ਪਰ ਜਿਹੜੀ ਪੇਨ ਹੈ ਉਸ ਹਿਸਾਬ ਨਾਲ ਇਹਦੇ ਸਾਰੀ ਵੇਰੀਏਸ਼ਨਸ ਆਪਣੇ ਵਿੱਚ ਫਿਕਸ ਫਿਕਸ ਨੇ ਇਹਦੇ ਵਿੱਚ ਮਸ਼ੀਨ ਦੇ ਵਿੱਚ ਜੀ। ਖੱਲੀਆਂ ਬਣ ਰਹੀਆਂ ਨੇ ਜਾਂ ਲੱਤ ਜੇ ਮਾਸ ਜਕੜਿਆ ਪਿਆ ਹੈ, ਮਾਸਪੇਸ਼ੀਆਂ ਇਕੱਠੀਆਂ ਨੇ, ਉਹਨਾਂ ਦੇ ਲਈ ਇਹ ਸ਼ੌਕ ਵੇਵ ਕੰਮ ਆਉਂਦੀ ਹੈ ਜੀ। ਬੇਸਿਕਲੀ ਵਾਰੇ ਕਹਿ ਸਕਦੇ ਹਾਂ ਜੀ ਇਹਨੂੰ, ਬਟ ਐਡਵਾਂਸ ਤਰੀਕੇ ਦੇ, ਜਿਹਦੇ ਵਿੱਚ ਕਰੰਟ ਵੀ ਪਾਸ ਹੋ ਰਿਹਾ। ਤੁਸੀਂ ਦੇਖ ਰਹੇ ਹੋ ਵਾਇਰਸ ਦੇ ਨਾਲ ਸਾਰਾ ਕਰੰਟ ਵੀ ਪਾਸ ਹੋਏਗਾ ਜੀ, ਨਾਲ ਨਾਲ I F T, ਨਾਲ ਨਾਲ ਵੈਕਿਊਮ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀ ਗੁਰੂ ਨਾਨਕ ਕਲੋਨੀ ਗਲੀ ਨੰਬਰ ਪੰਜ ਦੇ ਵਿੱਚ ਇੱਕ ਫਿਜ਼ੀਓਥੈਰੇਪੀ ਸੈਂਟਰ ਖੁੱਲ੍ਹਿਆ ਹੈ, ਜਿੰਦਲ ਫਿਜ਼ੀਓਥੈਰੇਪੀ ਸੈਂਟਰ, ਤੇ ਇਸ ਸੈਂਟਰ ਦੇ ਮਾਲਕ ਡਾਕਟਰ ਪ੍ਰਭਜੋਤ ਸਿੰਘ ਨੇ ਕੁਝ ਅਜਿਹੀਆਂ ਮਸ਼ੀਨਾਂ ਲਿਆਂਦੀਆਂ ਜਿਹੜੀਆਂ Faridkot ਦੇ ਵਿੱਚ ਸਿਰਫ ਉਹਨਾਂ ਕੋਲ ਹੀ ਆ, ਤੇ ਉਹ ਬਿਨਾਂ ਦਵਾਈਆਂ ਤੋਂ ਲੋਕਾਂ ਦੇ ਦਰਦਾਂ ਦਾ ਨਿਪਟਾਰਾ ਕਰਦੇ ਆ, ਛੁਟਕਾਰਾ ਦਿਵਾਉਂਦੇ ਆ ਦਰਦਾਂ ਤੋਂ। ਤੇ ਉਹ ਵੀ ਹੁਣ ਉਹਨਾਂ ਨੇ ਇੱਕ ਮਹੀਨੇ ਲਈ ਵਿਸ਼ੇਸ਼ ਛੋਟ ਦਿੱਤੀ ਆ ਤੇ ਅੱਧੇ ਤੋਂ ਵੀ ਘੱਟ ਮੁੱਲ ਦੇ ਉੱਤੇ ਉਹ ਇਲਾਜ ਕਰ ਰਹੇ ਆ। ਉਹਨਾਂ ਦੱਸਿਆ ਕਿ ਸੈਂਟਰ ਦਾ ਡੇਢ ਸਾਲ ਪੂਰਾ ਹੋਣ ਤੇ ਇਹ ਜਿਹੜੀਆਂ ਮਸ਼ੀਨਾਂ ਲਿਆਂਦੀਆਂ ਗਈਆਂ, ਵਿਸ਼ੇਸ਼ ਮਸ਼ੀਨਾਂ ਜਿਨ੍ਹਾਂ 'ਚ ਲੇਜ਼ਰ ਟੈਕਨੋਲੋਜੀ ਤੇ ਸ਼ੌਕ ਟੈਕਨੋਲੋਜੀ ਆ, ਇਹਨਾਂ ਟੈਕਨੋਲੋਜੀਆਂ ਦੇ ਨਾਲ ਉਹ ਮਰੀਜ਼ਾਂ ਦਾ ਅਜਿਹਾ ਇਲਾਜ ਕਰਦੇ ਆ ਕਿ ਲੋਕ ਦਿਨਾਂ ਵਿੱਚ ਹੀ ਤੰਦਰੁਸਤ ਹੋ ਕੇ ਠੀਕ ਹੋ ਜਾਂਦੇ ਆ। ਤੇ ਇਹਨਾਂ ਵਿਸ਼ੇਸ਼ ਮਸ਼ੀਨਾਂ ਤੋਂ ਇਲਾਵਾ ਉਹ ਜਿਹੜੀ ਸਧਾਰਨ ਫਿਜ਼ੀਓਥੈਰੇਪੀ ਆ ਉਹ ਵੀ ਨਾਲ ਦੀ ਨਾਲ ਦਿੰਦੇ ਆ, ਤੇ ਉਹ ਵੀ ਬਹੁਤ ਘੱਟ ਕੀਮਤਾਂ ਤੇ। ਤੇ ਹੁਣ ਤਾਂ ਇਹ ਜਿਹੜਾ ਸਾਰਾ ਮਹੀਨਾ ਚੱਲਣਾ, ਅਗਲੇ ਮਹੀਨੇ ਤੱਕ ਉਹਨਾਂ ਨੇ ਅੱਧੇ ਤੋਂ ਵੀ ਘੱਟ ਰੇਟ ਕੀਤੇ ਹੋਏ ਆ। ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ ਉਹ ਸਾਰਾ ਮਹੀਨਾ, ਅਗਲਾ ਵੀ ਮਹੀਨਾ ਇੱਥੇ ਪਹੁੰਚ ਕੇ ਆਪਣੇ ਦਰਦਾਂ ਨੂੰ ਸਦਾ ਲਈ ਇਹਨਾਂ ਮਸ਼ੀਨਾਂ ਰਾਹੀਂ ਬਾਏ ਬਾਏ ਕਹਿ ਸਕਦੇ ਆ।
ਮੈਂ ਡਾਕਟਰ ਪ੍ਰਭਜੋਤ ਜੀ, ਜਿੰਦਲ ਫਿਜ਼ੀਓਥੈਰੇਪੀ ਕਲੀਨਿਕ, ਗੁਰੂ ਨਾਨਕ ਕਲੋਨੀ, ਗਲੀ ਨੰਬਰ ਪੰਜ, Faridkot ਫਿਜ਼ੀਓਥੈਰੇਪੀ ਕਲੀਨਿਕ ਲੈ ਕੇ ਆਇਆ ਜੀ ਇੱਥੇ, ਤੇ ਕਾਫੀ ਅੱਛੀਆਂ ਸੇਵਾਵਾਂ ਇੱਥੇ ਲੈ ਕੇ ਆਏ ਹਾਂ ਜੀ। ਐਡਵਾਂਸ ਮਸ਼ੀਨਾਂ ਲੈ ਕੇ ਆਏ ਹਾਂ ਜੋ ਕਹਿ ਲਓ ਪੇਨ ਦੇ ਲਈ ਜਾਂ ਜਿਹੜੀਆਂ ਦਰਦਾਂ ਨੇ ਉਹਨਾਂ ਨੂੰ ਬਿਲਕੁਲ ਸਾਫ਼ ਕਰਨ ਦੇ ਲਈ, ਤੇ ਕਹਿ ਲਓ ਕਿ ਇੱਕ ਅੱਛੇ ਐਡਵਾਂਸ ਲੈਵਲ 'ਤੇ ਕਲੀਨਿਕ ਦਾ ਸੈਟਅਪ ਕੀਤਾ ਜੀ। ਤੇ ਸੇਵਾਵਾਂ ਨਿਭਾਉਂਦੇ ਨੂੰ ਹੋ ਗਏ ਆ ਜੀ ਕਾਫੀ ਟਾਈਮ, ਤੇ ਹੁਣ ਆਪਣਾ ਕਲੀਨਿਕ ਨੂੰ ਡੇਢ ਸਾਲ ਹੋ ਚੁੱਕਿਆ ਜੀ। ਬੇਸਿਕ ਫਿਜ਼ੀਓਥੈਰੇਪੀ ਤੋਂ ਲੈ ਕੇ ਐਡਵਾਂਸ ਫਿਜ਼ੀਓਥੈਰੇਪੀ, ਪੇਨ ਜਿਵੇਂ ਕਈਆਂ ਦੀ ਦਿੱਕਤ ਜ਼ਿਆਦਾ ਹੁੰਦੀ ਹੈ, ਅਸੀਂ ਉਹਨਾਂ ਨੂੰ ਰਿਕਵਰ ਕਰਨ ਦੇ ਵਿੱਚ ਮਦਦ ਕਰਦੇ ਹਾਂ ਉਹਨਾਂ ਦੀ।
ਐਡਵਾਂਸ ਦੇ ਵਿੱਚ ਕਿਹੜੀਆਂ ਕਿਹੜੀਆਂ ਮਸ਼ੀਨਾਂ ਲੈ ਕੇ ਆਉਂਦੀਆਂ?
ਐਡਵਾਂਸ ਦੇ ਵਿੱਚ ਸਰ ਦੇਖੋ, ਲੇਜ਼ਰ ਹੈ ਜਿਹੜੀ ਜਿਹੜੀ ਜੀ, ਉਹ ਲੇਜ਼ਰ ਕੀ ਹੈ ਕਿ ਜਿਵੇਂ ਆਪਣੇ ਕੋਈ ਫ੍ਰੈਕਚਰ ਹੋਇਆ ਜਾਂ ਕੋਈ ਆਪਣੇ ਬੈੱਡ ਤੇ ਬੰਦਾ ਲੇਟ ਗਿਆ ਕਾਫੀ ਦਿਨਾਂ ਤੋਂ, ਕਾਫੀ ਟਾਈਮ ਤੋਂ, ਹੁਣ ਉਹਦੇ ਛਾਲੇ ਹੋ ਜਾਂਦੇ ਥੋੜ੍ਹੇ ਥੋੜ੍ਹੇ ਜੀ। ਉਹ ਛਾਲਿਆਂ ਨੂੰ ਭਰਨ ਲਈ ਆਪਾਂ ਉਹਨੂੰ ਬੈੱਡ ਸੋਰਸ ਕਹਿ ਦਿੰਦੇ ਹਾਂ ਜਾਂ ਪ੍ਰੈਸ਼ਰ ਸੋਰਸ ਕਹਿ ਦਿੰਦੇ ਹਾਂ। ਡਾਇਬਟੀਜ਼, ਸ਼ੂਗਰ ਨਾਲ ਰਿਲੇਟਡ ਕੋਈ ਮਰੀਜ਼ ਹੈਗੇ, ਉਹਨਾਂ ਦੇ ਜਿਵੇਂ ਛਾਲੇ ਹੋ ਗਏ ਜੀ, ਭਰਦੇ ਨਹੀਂ, ਜ਼ਖਮ ਨਹੀਂ ਭਰਦੇ। ਹੁਣ ਇਹ ਮਸ਼ੀਨ ਮੇਨਲੀ ਉਹਨਾਂ ਤੇ ਕਾਫੀ ਕੰਮ ਕਰਦੀ ਹੈ ਜੀ। ਕਿਸੇ ਦਾ ਲਿਗਾਮੈਂਟ ਟੀਅਰ ਹੋ ਗਿਆ ਜੀ, ਤੀਹ ਚਾਲੀ ਪੰਜਾਹ ਪਰਸੈਂਟ ਤੱਕ ਵੀ ਇਹ ਹੀਲ ਆਰਾਮ ਨਾਲ ਕਰ ਦਿੰਦੀ ਹੈ ਜੀ। ਉਸ ਤੋਂ ਇਲਾਵਾ ਮਨਿਸਕਸ ਟੀਅਰ ਹੈ ਜੀ ਕਿਸੇ ਦਾ ਗੋਡੇ ਦੇ ਵਿੱਚ, ਜਿਨ੍ਹਾਂ ਦੇ ਹੋਇਆ ਉਹਨਾਂ ਨੂੰ ਬਿਲ ਬੇਸ਼ੱਕ ਪਤਾ ਹੋਏਗਾ ਇਸ ਚੀਜ਼ ਦਾ। ਬੈਕ ਦੇ ਵਿੱਚ ਕਿਸੇ ਦੇ ਆਪਾਂ ਪੀ ਆਈ ਵੀ ਡੀ ਕਹਿ ਦਿੰਦੇ ਹਾਂ, ਡਿਸਕ ਬਲਜ ਕਹਿ ਦਿੰਦੇ ਹਾਂ ਜੀ, ਨੈਕ ਦੇ ਵਿੱਚ ਬਲਜਿਸ ਆ ਗਏ, ਉਹਨਾਂ ਦੇ ਲਈ ਬਹੁਤ ਇਫੈਕਟਿਵ ਹੈ ਜੀ। ਨਾਲ ਹੀ ਦੂਸਰੀ ਮਸ਼ੀਨ ਹੈ ਜੀ ਸ਼ੌਕ ਵੇਵ ਜੀ। ਇਹ ਕਹਿ ਲਓ ਸ਼ੌਕਸ ਡਿਲੀਵਰ ਕਰਦੀ ਹੈ ਜੀ ਬਾਡੀ ਪਾਰਟ ਤੇ। ਜਦੋਂ ਇਹ ਸ਼ੌਕਸ ਡਿਲੀਵਰ ਕਰਦੀ ਹੈ ਤਾਂ ਪੇਨ ਦੀ ਮੈਨੇਜਮੈਂਟ ਬਹੁਤ ਅੱਛੀ ਹੁੰਦੀ ਹੈ ਜੀ, ਮਸਲ ਦੀ ਹੀਲਿੰਗ ਨੂੰ ਬਹੁਤ ਗਰੋਥ ਕਰਦੀ ਹੈ ਇਹ, ਤੇ ਹੋਰ ਇਹਦੇ ਕਾਫੀ ਅੱਛੇ ਫੀਚਰਸ ਹੈਗੇ ਆ ਜੀ।
ਯਾਨੀ ਸਾਰਾ ਕੁਝ ਦਰਦ ਨਿਵਾਰਕ ਆਪਣੇ ਕੋਲ।
ਦਰਦ ਨਿਵਾਰਕ ਜੀ। ਸਾਡਾ ਮੇਨ ਮੋਟਿਵ ਹੀ ਇਹ ਹੁੰਦਾ ਜੀ, ਜਦੋਂ ਸਾਡੇ ਕੋਲ ਮਰੀਜ਼ ਆਉਂਦਾ ਹੈ, ਉਹ ਵਿਚਾਰੇ ਦਰਦਾਂ ਨੂੰ ਲੈ ਕੇ ਅਪਸੈਟ ਹੋ ਕੇ ਆਉਂਦੇ ਆ। ਸਾਡਾ ਮੇਨ ਮੋਟਿਵ ਇਹ ਹੁੰਦਾ ਕਿ ਅਸੀਂ ਉਹਨਾਂ ਨੂੰ ਇਸ ਤੋਂ ਵੱਧ ਦਰਦ ਨਾ ਦਈਏ ਤੇ ਇਸ ਤੋਂ ਘਟਾਈਏ ਹੀ ਦਰਦ ਬਿਨਾਂ ਦਵਾਈਆਂ ਤੋਂ। ਸਾਡਾ ਮੇਨ ਮੋਟਿਵ ਹੀ ਇਹ ਰਹਿੰਦਾ ਜੀ। ਇਹ ਜੀ ਸਾਡੀ ਲੇਜ਼ਰ ਮਸ਼ੀਨ ਹੈ ਜੀ। ਹੁਣ ਇਹ ਪੇਸ਼ੈਂਟ ਜਿਹੜੇ ਹੈਗੇ ਜੀ, ਇਹਨਾਂ ਦਾ ਡਿਸਕ ਬਲਜ ਸੀਗਾ ਜੀ। ਇਹਨਾਂ ਦੀ ਲੰਬਰ ਰੀਜਨ ਦੀ ਸਪੇਸ ਜਿਹੜੀ ਹੈਗੀ ਸੀਗੀ ਅੱਠ ਐਮ ਐਮ ਸੀਗੀ ਜੀ, L four L five region ਦੀ ਡਿਸਕ ਬਲਜ ਸੀਗੀ, ਲੈਗ 'ਚ ਪੇਨ ਜਾ ਰਹੀ ਸੀਗੀ, ਬਹੁਤ ਬੁਰਾ ਹਾਲ ਸੀਗਾ ਜੀ ਇਹਨਾਂ ਦਾ। ਸਾਡੇ ਕੋਲ ਇਹ ਸੈਵਨਥ ਡੇ ਹੈ ਜੀ ਇਹਨਾਂ ਦਾ ਅੱਜ। ਲਗਾਤਾਰ ਲੇਜ਼ਰ ਸੈਸ਼ਨ ਐਂਡ ਬਾਕੀ ਫਿਜ਼ੀਓਥੈਰੇਪੀ ਬੇਸਿਕ ਰੂਟੀਨ ਸਾਰੀ ਸੀਗੀ, ਉਹਨਾਂ ਚੱਲਦੀ ਪਈ ਸੀ। ਹੁਣ ਕਾਫੀ ਇਹਨਾਂ ਦੀ ਪੇਨ ਦੀ ਰਿਡਕਸ਼ਨ ਹੈ ਜੀ, ਅੱਛਾ ਵਾਕ ਕਰ ਰਹੇ ਹੈ ਜੀ। ਜਿਸ ਦਿਨ ਆਏ ਸੀ ਉਸ ਦਿਨ ਵਾਕ ਵੀ ਨਹੀਂ ਕਰ ਪਾ ਰਹੇ ਸੀਗੇ। ਹੁਣ ਆਪਾਂ ਇਹਨਾਂ ਦੀ ਆਪਰੇਸ਼ਨ ਸਾਰਾ ਤੁਹਾਨੂੰ ਦਿਖਾਉਂਦੇ ਹਾਂ ਜੀ। ਆਪਾਂ ਬਾਡੀ ਪਾਰਟ ਤੇ ਲੈ ਕੇ ਜਾਂਦੇ ਹਾਂ ਜੀ ਇਸ ਨੂੰ, ਉਸ ਪਾਰਟ ਤੇ ਪ੍ਰੋਪਰ ਇਹਨੂੰ ਲੋਕੇਟ ਕਰਦੇ ਹਾਂ ਜੀ। ਉਸ ਤੋਂ ਬਾਅਦ ਮਸ਼ੀਨ ਦਾ ਕੰਮ ਹੈ ਜੋ ਉਹ ਆਉਂਦਾ ਅੱਗੇ ਜੀ। ਜਿਹੜੀ ਇਹ ਮਸ਼ੀਨ ਹੈ ਜੀ, ਇਹਦੇ 'ਚ ਲੇਜ਼ਰ ਦੇ ਵਿੱਚ ਐਨਕ ਲਗਾਉਣੀ ਜ਼ਰੂਰੀ ਹੈ ਜੀ, ਕਿਉਂਕਿ ਇਹਦੀਆਂ ਰੇਜ਼ ਜਿਹੜੀਆਂ ਅੱਖ ਤੇ ਇਫੈਕਟ ਵੀ ਗਲਤ ਕਰਦੀਆਂ ਕਈ ਵਾਰ, ਤਾਂ ਸਾਨੂੰ ਉਹ ਪ੍ਰੀਕਾਸ਼ਨ ਪੇਸ਼ੈਂਟ ਲਈ ਵੀ ਸਾਡੇ ਲਈ ਵੀ ਰੱਖਣਾ ਪੈਂਦਾ ਜੀ। ਹੁਣ ਪੇਸ਼ੈਂਟ ਨੇ ਵੀ ਐਨਕ ਲਗਾਈ ਹੋਈ ਹੈ, ਅਸੀਂ ਵੀ ਲਗਾਈ ਹੋਈ ਹੈ ਜੀ। ਠੀਕ ਹੈ, ਹੁਣ ਅਸੀਂ ਸਟਾਰਟ ਕਰ ਰਹੇ ਹਾਂ ਜੀ। ਪ੍ਰੋਪਰ ਮਾਰਕ ਕਰਕੇ ਜੀ ਰੀਜਨ ਨੂੰ, ਉਸ ਪਾਰਟ ਤੇ ਤੁਸੀਂ ਇਹ ਲੇਜ਼ਰ ਨੂੰ ਚਲਾ ਦੇਣਾ ਜੀ।
ਕਿੰਨੀ ਦੇਰ ਫਿਰ ਇਹ ਚਲਾਉਣਾ ਪੈਂਦਾ?
ਸਰ ਇਹਦੇ ਨਾ ਅਲੱਗ-ਅਲੱਗ ਟਾਈਮਰਸ ਨੇ ਜੀ। ਹੁਣ ਸਪੋਜ਼ ਨੈਕ ਦੇ ਲਈ ਕੰਡੀਸ਼ਨਸ ਅਲੱਗ ਨੇ ਜੀ, ਬੈਕ ਦੇ ਲਈ ਅਲੱਗ ਨੇ, ਕੋਈ ਹੋਰ ਤੁਹਾਡੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਲੇਟਰਲ ਐਪੀਕੋਂਡਾਈਲਾਈਟਿਸ ਹੋ ਗਿਆ ਜਾਂ ਰਿਸਟ ਕਾਰਪਲ ਟਨਲ ਇੰਜਰੀ ਹੋ ਗਈ ਜਾਂ ਉਹ ਉਸ ਹਿਸਾਬ ਨਾਲ ਇਹਦੇ 'ਚ ਟਾਈਮਰ ਨੇ। ਨਾਲ ਤਿੰਨ ਮੋਡਸ ਨੇ ਜੀ, ਸਬ ਐਕਿਊਟ, ਐਕਿਊਟ ਤੇ ਕਰੋਨਿਕ। ਐਜ਼ ਪਰ ਜਿਹੜੀ ਪੇਨ ਹੈ ਉਸ ਹਿਸਾਬ ਨਾਲ ਇਹਦੇ ਸਾਰੀ ਵੇਰੀਏਸ਼ਨਸ ਆਪਣੇ ਵਿੱਚ ਫਿਕਸ ਫਿਕਸ ਨੇ ਇਹਦੇ ਵਿੱਚ ਮਸ਼ੀਨ ਦੇ ਵਿੱਚ ਜੀ। ਇਹ ਸਰ ਸਾਡੀ ਸ਼ੌਕਵੇਵ ਹੈ ਜੀ। ਹੁਣ ਜਿਵੇਂ ਕਿਸੇ ਦੇ ਬੈਕ ਦੇ ਮਸਲ ਸਪਾਜ਼ਮ 'ਚ ਨੇ ਜਾਂ ਕਾਫੀ ਟਾਈਮ ਤੋਂ ਕਰੋਨਿਕ ਪੇਨ ਨਾਲ ਚੱਲ ਰਹੇ ਆ ਜੀ, ਕਈਆਂ ਦੀ ਲੈਗ ਦੇ ਵਿੱਚ ਪੇਨ ਰਹਿੰਦੀ ਹੈ ਕਾਫੀ, ਸਾਡੇ ਜੀ ਖੱਲੀਆਂ ਬਣ ਰਹੀਆਂ ਨੇ ਜਾਂ ਲੱਤ 'ਚ ਮਾਸ ਜਕੜਿਆ ਪਿਆ ਹੈ, ਮਾਸਪੇਸ਼ੀਆਂ ਇਕੱਠੀਆਂ ਨੇ, ਉਹਨਾਂ ਦੇ ਲਈ ਇਹ ਸ਼ੌਕਵੇਵ ਕੰਮ ਆਉਂਦੀ ਹੈ ਜੀ ਬੇਸਿਕਲੀ।
ਹੁਣ ਆਪਾਂ ਇਹਦੀ ਯੂਜ਼ੇਜ ਦਿਖਾਉਂਦੇ ਹਾਂ ਜੀ। ਇਹਦੀ ਮੋਡਸ ਨੇ ਜੀ ਇਹਦੇ ਵਿੱਚ ਐਜ਼ ਪਰ ਬੋਡੀ ਪਾਰਟ ਆਪਾਂ ਉਹਦੀ ਫ੍ਰੀਕੁਐਂਸੀ, ਇੰਟੈਂਸਿਟੀ ਸਾਰੀ ਫਿਕਸ ਕਰਕੇ ਉਸ ਤੋਂ ਬਾਅਦ ਇਹਨੂੰ ਰਨਿੰਗ ਕਰਦੇ ਹਾਂ ਜੀ ਇਹਦੀ। ਠੀਕ ਹੈ। ਹੁਣ ਇਹਨਾਂ ਦੇ ਇਸ ਪਾਰਟ ਤੇ ਸਪਾਜ਼ਮ ਹੈ ਜੀ, ਇਹਨਾਂ ਦੀ ਲੈਗ ਦੀ ਸ਼ਾਰਟਨਿੰਗ ਹੋਈ ਹੋਈ ਹੈ। ਉਹਦੇ ਕਰਕੇ ਕੀ ਇਹਨਾਂ ਦੇ ਜਦੋਂ ਚੱਲਦੇ ਨੇ ਤਾਂ ਲਚਕ ਵੱਜਦੀ ਹੈ ਜੀ। ਹੁਣ ਬੈਕ ਦੇ ਮਸਲ ਜਿਹੜੇ ਆ ਉਹ ਟਾਈਟ ਨੇ। ਹੁਣ ਜਦੋਂ ਆਪਾਂ ਬੈਕ ਦੇ ਮਸਲ ਹੀ ਖੋਲਤੇ ਤਾਂ ਸਾਰਾ ਸੈਟਲ ਹੋ ਜਾਏਗਾ ਜੀ। ਠੀਕ ਹੈ। ਇਹ ਸਾਡੀ I F T vacuum ਹੈ ਜੀ, I F T the advance version ਹੈ। ਇਹਦੇ ਵਿੱਚ ਕੀ ਹੈ ਕਿ ਇੱਕ ਕਪਿੰਗ ਥੈਰੇਪੀ ਵੀ ਹੋ ਰਹੀ ਹੈ, ਨਾਲ ਨਾਲ ਹੀ ਇਹਦੇ ਸਾਡਾ I F T ਵੀ ਹੋ ਰਹੀ ਹੈ ਜੀ। ਇਹ ਪੇਨ ਨੂੰ ਸਬਸਾਈਡ ਕਰਨ ਦੇ ਬਹੁਤ ਕੰਮ ਆਉਂਦਾ ਹੈ ਜੀ। ਇੱਕ ਠੀਕ ਹੈ।
ਇਹ ਜਿਵੇਂ ਉਹੋ ਜਿਹਾ ਨਹੀਂ ਲੱਗਦਾ ਜਿਵੇਂ ਪੁਰਾਣੇ ਜ਼ਮਾਨੇ 'ਚ ਕਹਿੰਦੇ ਵਾਰੇ ਲਾਉਂਦੇ ਆ?
ਸਰ, ਇਹ ਉਦੋਂ ਵਾਰੇ ਇੱਕ ਅਲੱਗ ਚੀਜ਼ ਸੀਗੀ ਜੀ। ਇਹਦੇ ਵਿੱਚ ਕਹਿ ਲਓ ਜਿਵੇਂ ਜਿਵੇਂ ਟੈਕਨੋਲੋਜੀ ਵੱਧਦੀ ਜਾਂਦੀ ਹੈ ਜੀ, ਐਡਵਾਂਸ ਐਡਵਾਂਸਮੈਂਟ ਜਿਹੜੀ ਆਉਂਦੀ ਜਾਂਦੀ ਹੈ ਅੱਗੇ ਅੱਗੇ। ਹੁਣ ਇਹ ਕਹਿ ਲਓ ਵਾਰੇ ਕਹਿ ਸਕਦੇ ਹਾਂ ਜੀ ਇਹਨੂੰ, ਬਟ ਐਡਵਾਂਸ ਤਰੀਕੇ ਦੇ, ਜਿਹਦੇ ਵਿੱਚ ਕਰੰਟ ਵੀ ਪਾਸ ਹੋ ਰਿਹਾ। ਤੁਸੀਂ ਦੇਖ ਰਹੇ ਹੋ ਵਾਇਰਸ ਦੇ ਨਾਲ ਸਾਰਾ ਕਰੰਟ ਵੀ ਪਾਸ ਹੋਏਗਾ ਜੀ, ਨਾਲ ਨਾਲ I F T, ਨਾਲ ਨਾਲ ਵੈਕਿਊਮ ਜੀ। ਇਹ ਸਰ ਸਾਡੀ ਕੰਪਰੈਸ਼ਨ ਮਸ਼ੀਨ ਹੈ ਜੀ। ਇਹਦੇ ਵੈਰੀਕੋਜ਼ ਵੇਨਸ ਜਿਵੇਂ ਹੋ ਜਾਂਦੀਆਂ ਜਾਂ ਲੱਤਾਂ ਦੇ ਵਿੱਚ ਥਕਾਵਟ ਬਹੁਤ ਰਹਿੰਦੀ ਹੈ ਜੀ, ਉਹਦੇ ਲਈ ਮੇਨਲੀ ਆਪਾਂ ਇਹਨੂੰ ਯੂਜ਼ ਕਰਦੇ ਹਾਂ ਜੀ। ਇਹਦੇ ਅਲੱਗ-ਅਲੱਗ ਪਾਕਟਸ ਨੇ ਜੀ। ਪਾਕਟਸ ਦੇ ਵਿੱਚ ਹਵਾ ਭਰਦੀ ਹੈ, ਉਹ ਲੱਤ ਨੂੰ ਮਸਾਜ ਦਿੰਦੀ ਹੈ ਜੀ। ਇੱਕ ਤਰ੍ਹਾਂ ਦੀ ਬੜੀ ਅੱਛੀ ਮਸਾਜ ਹੈ ਜੀ। ਉਹਦੇ ਨਾਲ ਪੇਨ ਜਿਹੜੀ ਹੈ ਬਿਲਕੁਲ ਸਾਈਡ ਹੋ ਜਾਂਦੀ ਹੈ, ਚੱਲਣ ਫਿਰਨ 'ਚ ਦਿੱਕਤ ਜੋ ਹੈ ਬਿਲਕੁਲ ਖਤਮ ਹੋ ਜਾਂਦੀ ਹੈ ਜੀ।
ਜ਼ਿਆਦਾਤਰ ਜਿਹਨਾਂ ਦੇ ਉਹ ਨਾੜਾਂ ਜਿਹੀਆਂ ਹਰੀਆਂ ਤੇ ਰਹਿੰਦੀਆਂ।
ਹਰੀਆਂ ਨਾੜਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ, ਬਹੁਤ ਪੈਰਾਂ ਦੇ ਵਿੱਚ, ਐਂਕਲ ਜੁਆਇੰਟ ਤੇ ਗਿੱਟੇ ਤੇ ਬਣ ਜਾਂਦੀਆਂ ਜੀ, ਉਹਨਾਂ ਨੂੰ ਸਾਫ਼ ਕਰਨ ਦੇ ਵਿੱਚ ਬਹੁਤ ਮਦਦ ਦਿੰਦੀ ਹੈ ਜੀ। ਪ੍ਰੋਪਰ।